ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। DIG Bhullar ਦਾ ਅਦਾਲਤ ਤੋਂ ਫਿਰ ਮਿਲਿਆ ਪੰਜ ਦਿਨ ਦਾ ਰਿਮਾਂਡ। ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ ਜੇਲ੍ਹ ਭੇਜਿਆ। ਭੁੱਲਰ ਦੇ ਵਕੀਲ ਨੇ ਕਿਹਾ ਕਿ ਸੀਬੀਆਈ ਦੀ ਪੰਜਾਬ 'ਚ ਐਂਟਰੀ ਗਲਤ। ਸੀਬੀਆਈ ਨੇ ਕਿਹਾ ਦੋਸ਼ ਸਹੀ ਤਾਂ ਭੁੱਲਰ ਨੂੰ ਨਹੀਂ ਛੱਡ ਸਕਦੇ। ਆਮ ਆਦਮੀ ਪਾਰਟੀ ਦੇ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਕੀਤੀ ਮੁਲਾਕਾਤ। ਰਾਜਪਾਲ ਅੱਗੇ ਚੁੱਕਿਆ Panjab University ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਮਾਮਲਾ। HARPAL CHEEMA ਨੇ ਕਿਹਾ ਫੈਸਲੇ ਖਿਲਾਫ ਹਰ ਪੱਧਰ ਤੇ ਕਾਨੂੰਨੀ ਲੜਾਈ ਲੜਾਂਗੇ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਮਾਨ ਸਰਕਾਰ ਤੇ ਤਿੱਖੇ ਹਮਲੇ ਕੀਤੇ। ਬਾਜਵਾ ਨੇ ਕਿਹਾ ਮਾਨ ਤੇ ਕੇਜਰੀਵਾਲ ਦੀ ਸੁਰੱਖਿਆ ਲਈ Tarntaran 'ਚ ਦੋ ਹਜ਼ਾਰ ਪੁਲਿਸ ਮੁਲਾਜ਼ਮ ਲਗਾਏ। ਜਿਸ ਲੀਡਰ ਨੂੰ ਲੋਕ ਪਸੰਦ ਨਹੀਂ ਕਰਦੇ, ਉਹ ਵਧਾਉਂਦਾ ਹੈ ਆਪਣੀ ਸਿਕਿਉਰਿਟੀ। ਮੁੱਖ ਮੰਤਰੀ Bhagwant Mann ਤੇ ਆਪ ਸੁਪਰੀਮੋ Arvind Kejriwal ਨੇ Tarntaran 'ਚ ਕੱਢਿਆ ਰੋਡ ਸ਼ੋਅ। ਮਾਨ ਨੇ ਕਿਹਾ ਲੋਕ ਮੁੱਖ ਮੰਤਰੀ ਨੂੰ ਪਿੰਡਾਂ 'ਚ ਘੁੰਮਦੇ ਵੇਖ ਕੇ ਹੋ ਰਹੇ ਨੇ ਹੈਰਾਨ। ਇਹਨਾਂ ਪਿੰਡਾਂ 'ਚ ਹਾਰਨ ਤੋਂ ਬਾਅਦ ਵੀ ਨਹੀਂ ਵੜਦਾ ਸੀ ਕੋਈ ਸਿਆਸੀ ਲੀਡਰ। ਕੇਜਰੀਵਾਲ ਨੇ ਗੈਂਗਸਟਰਾਂ ਨੂੰ ਇੱਕ ਹਫ਼ਤੇ ਦੇ ਅੰਦਰ Tarntaran ਛੱਡਣ ਦੀ ਦਿੱਤੀ ਚੇਤਾਵਨੀ। ਕਿਹਾ ਪੰਜਾਬ 'ਚ ਗੁੰਡਾ ਰਾਜ ਨਹੀਂ ਚੱਲਣ ਦੇਵਾਂਗੇ। ਇਸ ਦੇ ਨਾਲ ਹੀ ਰਾਜਾ ਵੜਿੰਗ ਵੱਲੋਂ ਸਵਰਗੀ ਕੇਂਦਰੀ ਮੰਤਰੀ ਬੂਟਾ ਸਿੰਘ ਬਾਰੇ ਕੀਤੀ ਗਈ ਟਿੱਪਣੀ ਦੀ ਕੀਤੀ ਗਈ ਕਰੜੀ ਨਿੰਦਾ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਫੜੇ ਗਏ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਦੁਬਾਰਾ ਪੰਜ ਦਿਨਾਂ ਦੇ ਰਿਮਾਂਡ ਤੇ ਲੈ ਲਿਆ ਹੈ। ਵੀਰਵਾਰ ਨੂੰ ਚੰਡੀਗੜ੍ਹ ਦੀ ਸੀਬੀਆਈ ਅਦਾਲਤ 'ਚ ਭੁੱਲਰ ਨਾਲ ਵਿਚੋਲੇ ਕ੍ਰਿਸ਼ਨੂ ਨੂੰ ਪੇਸ਼ ਕੀਤਾ ਗਿਆ। ਇੱਥੇ ਅਦਾਲਤ ਨੇ ਕ੍ਰਿਸ਼ਨੂ ਨੂੰ ਚੌਦਾਂ ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ। ਸੁਣਵਾਈ ਦੌਰਾਨ ਭੁੱਲਰ ਦੇ ਵਕੀਲ ਨੇ ਜੇਲ੍ਹ 'ਚ ਉਹਨਾਂ ਨੂੰ ਮਿਲਣ ਲਈ ਇੱਕ ਅਰਜ਼ੀ ਦਾਇਰ ਕੀਤੀ, ਜਿਸ ਤੇ ਅਦਾਲਤ ਨੇ ਆਦੇਸ਼ ਦਿੱਤਾ ਕਿ ਭੁੱਲਰ ਆਪਣੇ ਵਕੀਲ ਨੂੰ ਹਰ ਦਿਨ ਸ਼ਾਮ ਚਾਰ ਤੋਂ ਪੰਜ ਵਜੇ ਦੇ ਵਿਚਕਾਰ ਮਿਲ ਸਕਦੇ ਨੇ। ਇਸ ਤੋਂ ਪਹਿਲਾਂ ਭੁੱਲਰ ਦੇ ਵਕੀਲ ਨੇ ਰਿਮਾਂਡ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਸੀਬੀਆਈ ਪੰਜਾਬ 'ਚ ਦਾਖਲ ਹੀ ਨਹੀਂ ਹੋ ਸਕਦੀ, ਇਸ ਲਈ ਗ੍ਰਿਫਤਾਰੀ ਗੈਰ ਕਾਨੂੰਨੀ ਹੈ।
ਐਚ ਐਸ ਭੁੱਲਰ ਤੇ ਮਿਸਟਰ ਐਚ ਐਸ ਭੁੱਲਰ ਤੇ ਡਿਊਅਲ ਐਫ ਆਈ ਆਰ ਨਾ ਕੀਤੀ ਜਾਵੇ। ਪਹਿਲਾਂ ਆਲਰੇਡੀ ਵਿਜੀਲੈਂਸ ਇਸ ਨੂੰ ਲੈ ਕੇ ਐਫ ਆਈ ਆਰ ਕਰ ਚੁੱਕੀ ਹੈ, ਫਾਰਮਲੀ ਪੁੱਛਗਿੱਛ ਤੋਂ ਬਾਅਦ ਅਰੈਸਟ ਕਰ ਚੁੱਕੀ ਹੈ, ਤਾਂ ਇੱਕ ਗੱਲ ਉਸੇ ਆਫੈਂਸ ਵਾਸਤੇ ਦੁਬਾਰਾ ਦੂਜੀ ਏਜੰਸੀ ਆ ਰਹੀ ਹੈ, ਵਿਚ is against law. ਇਸ ਗੱਲ ਤੇ ਕਿਹਾ ਸੀ ਵੀ ਇਸ ਕਰਕੇ ਨਵਾਂ ਰਿਮਾਂਡ ਨਾ ਦਿੱਤਾ ਜਾਵੇ, ਦੁਬਾਰਾ ਰਿਮਾਂਡ ਦਿੱਤਾ ਜਾਵੇ।
ਦੁਬਾਰਾ ਤੋਂ ਰਿਮਾਂਡ
ਪੰਜ ਦਿਨ ਦਾ ਰਿਮਾਂਡ ਦਿੱਤਾ ਜੀ ਮਾਨਯੋਗ ਅਦਾਲਤ ਨੇ, ਆਰਡਰ ਅਜੇ ਅਵੇਟਡ ਹੈ। ਇੱਕ ਸੀਗਾ ਜਿਹੜੇ ਗਰਾਊਂਡਸ ਆਫ ਅਰੈਸਟ ਨੇ, ਉਹਨਾਂ ਨੂੰ ਚੈਲੰਜ ਕੀਤਾ ਸੀ ਕਿ ਗਰਾਊਂਡਸ ਆਫ ਅਰੈਸਟ ਨੇ, ਉਹ ਕਹਿੰਦੇ ਇਸ ਕਰਕੇ ਅਰੈਸਟ ਕੀਤਾ ਜਾ ਰਿਹਾ ਵੀ ਇਹ ਬਾਹਰ ਜਾ ਕੇ ਪ੍ਰਾਪਰਟੀ ਵੇਚ ਦੇਣਗੇ। He is already in custody.
ਕੋਈ ਟ੍ਰਾਂਜੈਕਸ਼ਨ ਦਾ ਵੀ ਜ਼ਿਕਰ ਹੋਇਆ ਕਿ ਬੱਤੀ ਲੱਖ ਦੋ ਮਹੀਨਿਆਂ ਦੀ
ਉਹਨਾਂ ਨੇ ਉਹ ਉਹਨਾਂ ਦਾ ਇਹ ਸੀਗਾ ਕਿ ਦੋ ਮਹੀਨਿਆਂ ਦੀ ਇਹਨਾਂ ਦੀ ਆਮਦਨ ਦਾ ਰਿਕਾਰਡ ਹੈ ਉਹਨਾਂ ਕੋਲ ਬੱਤੀ ਲੱਖ ਦਾ। This was the
ਠੀਕ।
ਧਨੋਆ ਸਾਹਿਬ, ਤੁਹਾਡੇ ਵੱਲੋਂ ਵੀ ਕਈ ਸੋਲਿਡ ਰੀਜ਼ਨ ਨੇ ਜਿਹੜੇ ਉੱਥੇ ਰੱਖੇ ਗਏ ਨੇ, ਕਿਉਂਕਿ ਬਹਿਸ ਕਾਫੀ ਤਿੱਖੀ ਚੱਲੀ ਹੈ। ਕੀ ਕੁਝ ਖਾਸ ਰਿਹਾ?
Grounds of arrest properly inform ਨਹੀਂ ਕੀਤੇ ਗਏ। ਜਿਹੜੇ ਰੀਜ਼ਨਸ ਨੇ ਅਰੈਸਟ ਦੇ, ਉਹ ਲੌਜੀਕਲ ਨਹੀਂ ਸੀਗੇ। ਸਾਡੇ ਮੰਨਣਾ ਸੀਗਾ, ਮੇਨ ਸੀਗਾ ਵਾਈ ਸੈਕੰਡ ਐਫ ਆਈ ਆਰ, ਜਦੋਂ ਇੱਕ ਐਫ I R ਹੋ ਚੁੱਕੀ ਹੈ, ਅਰੈਸਟ ਹੋ ਚੁੱਕੇ ਨੇ ਤੇ ਉੱਥੇ ਸੀਬੀਆਈ ਮੋਹਾਲੀ ਕੋਰਟ ਵਿੱਚ ਪੇਸ਼ ਹੋ ਚੁੱਕੀ ਹੈ ਤੇ ਉੱਥੇ ਉਹਨਾਂ ਦੇ ਰਿਪਰੈਜ਼ੈਂਟੇਟਿਵ ਨੇ ਕਿਹਾ ਕਿ ਅਸੀਂ ਉਹ ਇੰਟਰਫੇਅਰ ਨਹੀਂ ਕਰਾਂਗੇ ਵਿਜੀਲੈਂਸ ਦੇ ਪ੍ਰੋਸੈਸ। ਇੱਕ ਇੱਕ ਆਫੈਂਸ ਲਈ ਮੇਨ ਇਹੀ ਸੀਗਾ ਕਿ why dual F I R for one offence.
ਜੀ ਬਿਲਕੁਲ, ਤੇ ਦੋ ਕੇਸ ਸੀਗੇ, ਦੋਨਾਂ ਕੇਸਾਂ ਦੇ ਵਿੱਚ ਮਤਲਬ ਕੀ ਕਿਹੜੇ ਕੇਸ ਦੇ ਵਿੱਚ?
ਜੋ ਪਹਿਲਾ ਕੇਸ ਸੀਗਾ ਸੋਲਾਂ ਤਰੀਕ ਵਾਲਾ, ਉਹਦੇ ਨਾਲ ਕਿਰਸ਼ਾਨੂ ਸੀਗਾ ਕੋ ਅਕਿਊਜ਼ਡ ਦੇ ਨਾਲ, ਉਹ ਚ ਵੀਹ ਦਿੱਤੀ ਗਈ ਹੈ ਜੁਡੀਸ਼ੀਅਲ ਰਿਮਾਂਡ ਵਿੱਚ। ਇਸ ਦੇ ਵਿੱਚ ਮਿਸਟਰ ਭੁੱਲਰ ਦਾ ਪੁਲਿਸ ਰਿਮਾਂਡ ਉਹਨੇ ਇਕੱਲਾ ਮੰਗਿਆ ਸੀ, ਜੋ ਗਿਆਰਾਂ ਤਰੀਕ ਤੱਕ ਦਿੱਤਾ ਗਿਆ।
Panjab University ਦੀ ਸੈਨੇਟ ਅਤੇ ਸਿੰਡੀਕੇਟ ਨੂੰ ਗੈਰ ਕਾਨੂੰਨੀ ਢੰਗ ਨਾਲ ਭੰਗ ਕੀਤੇ ਜਾਣ ਦੇ ਕੇਂਦਰੀ ਫੈਸਲੇ ਖਿਲਾਫ ਅੱਜ ਆਮ ਆਦਮੀ ਪਾਰਟੀ ਦੇ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਇਸ ਵਫਦ ਦੀ ਅਗਵਾਈ ਕਰ ਰਹੇ ਕੈਬਨਿਟ ਮੰਤਰੀ HARPAL CHEEMA ਨੇ ਕਿਹਾ ਕਿ ਜਦੋਂ ਤੱਕ ਕੇਂਦਰ ਸਰਕਾਰ Panjab University ਬਾਰੇ ਹੁਕਮ ਪੂਰੀ ਤਰ੍ਹਾਂ ਵਾਪਸ ਨਹੀਂ ਲੈਂਦੀ, ਪੰਜਾਬੀ ਉਸ ਸਮੇਂ ਤੱਕ ਪਿਛਾਂਹ ਨਹੀਂ ਹਟਣਗੇ। ਚੀਮਾ ਨੇ ਕੇਂਦਰੀ ਪੱਤਰ ਬਾਰੇ ਕਿਹਾ ਕਿ ਸ਼ਬਦਾਂ ਦਾ ਹੇਰਫੇਰ ਕਰਕੇ ਸੰਘਰਸ਼ ਤੋਂ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੇਂਦਰ ਅਜਿਹੀਆਂ ਹੋਛੀਆਂ ਹਰਕਤਾਂ ਕਰਕੇ ਲੋਕਾਂ ਨੂੰ ਮੂਰਖ ਬਣਾਉਣ ਤੋਂ ਬਾਜ਼ ਆਵੇ। ਮਾਨ ਸਰਕਾਰ ਇਸ ਫੈਸਲੇ ਖਿਲਾਫ ਹਰ ਪੱਧਰ ਤੇ ਕਾਨੂੰਨੀ ਲੜਾਈ ਲੜੇਗੀ ਅਤੇ ਇਸ ਲੜਾਈ 'ਚ ਉੱਘੇ ਕਾਨੂੰਨਦਾਨਾਂ ਨੂੰ ਸ਼ਾਮਲ ਕੀਤਾ ਜਾਵੇਗਾ।
ਵੀਰ ਸਿੰਘ ਜੀ, ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆਂਗੇ। ਸਾਰਾ ਪੰਜਾਬ ਜਾਣਦਾ, ਤੁਸੀਂ ਜਾਣਦੇ ਹੋ ਕਿ Panjab University ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ, ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ, ਉਹਨੂੰ ਖਤਮ ਕੀਤਾਗਾ। ਕਿਵੇਂ ਨੱਬੇ ਤੋਂ ਗਿਣਤੀ ਘਟਾ ਕੇ ਇਕੱਤੀ ਕੀਤੀ ਹੈ, ਪੰਜਾਬ ਦਾ ਬੱਚਾ ਬੱਚਾ ਜਾਣਦਾ। ਕੱਲੀ Panjab University ਪ੍ਰਭਾਵਿਤ ਨਹੀਂ ਹੋਈ, ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ, Panjab University ਪ੍ਰਭਾਵਿਤ ਹੋਈ ਆ। ਪੰਜਾਬ ਦੇ ਦੋ ਸੌ ਕਾਲਜ ਦੋ ਸੌ ਕਾਲਜ ਜਿਹੜੇ ਦੇ ਉਹ ਪ੍ਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ, ਜਿਹੜੇ ਚੰਡੀਗੜ੍ਹ 'ਚ ਪੜ੍ਹਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ ਨੇਗੇ, ਉਹ ਸਾਰੇ ਪ੍ਰਭਾਵਿਤ ਹੋਏ ਨੇਗੇ, ਕਿਉਂਕਿ ਇੱਕ ਲਗਭਗ ਪਿਛਲੇ ਸੱਠ ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ, ਇੱਕ ਡੈਮੋਕ੍ਰੈਟਿਕ ਸੈਟਅਪ, ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ, ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ, ਇਸ ਦੋ ਸੌ ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ, ਪੰਜਾਬ ਦੇ ਜਿਹੜੇ ਅਧਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ, Panjab University ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਪ੍ਰਭਾਵਿਤ ਕਰਾਂਗੇ। ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ ਸੱਠ ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਕੰਮ ਕਰ ਰਿਹਾ, ਉਹਨੂੰ ਤਬਾਹ ਕਰਨ ਦੇ ਲਈ ਨੋਟੀਫਿਕੇਸ਼ਨ ਜਿਹੜਾ ਉਹ ਅਠਾਈ ਤਰੀਕ ਨੂੰ ਜਾਰੀ ਕੀਤਾ। ਫਿਰ ਚਾਰ ਤਰੀਕ ਨੂੰ ਕੀ ਕਿਹਾ ਕਿ ਅਸੀਂ ਨੋਟੀਫਿਕੇਸ਼ਨ ਵਿਡਰਾ ਕਰ ਲਿਆ। ਵਿਡਰਾ ਨਹੀਂ ਕੀਤਾ, ਪੰਜ ਮਿੰਟਾਂ ਬਾਅਦ ਹੀ ਆਫਟਰ ਦੀ ਪੰਜ ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਲਿਆ ਜਾਂਦਾਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਕੇਂਦਰ ਸਰਕਾਰ ਪੰਜਾਬ ਨੂੰ, ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ, ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਗਏ।
ਚੋਣ ਪ੍ਰਚਾਰ ਲਈ Tarntaran ਪਹੁੰਚੇ ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਮਾਨ ਸਰਕਾਰ ਤੇ ਤਿੱਖੇ ਹਮਲੇ ਕੀਤੇ ਨੇ। ਬਾਜਵਾ ਨੇ ਕਿਹਾ ਕਿ ਅੱਜ Bhagwant Mann ਤੇ Arvind Kejriwal ਦੀ ਸੁਰੱਖਿਆ ਲਈ ਕਰੀਬ ਦੋ ਹਜ਼ਾਰ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ, ਜਦਕਿ ਦੂਜੇ ਪਾਸੇ ਆਮ ਲੋਕਾਂ ਦੀ ਥਾਣਿਆਂ 'ਚ ਸੁਣਵਾਈ ਨਹੀਂ ਹੋ ਰਹੀ। ਬਾਜਵਾ ਨੇ ਕਿਹਾ ਕਿ ਜਦੋਂ ਕਿਸੇ ਲੀਡਰ ਨੂੰ ਜਨਤਾ ਪਸੰਦ ਨਹੀਂ ਕਰਦੀ ਤਾਂ ਉਹ ਆਪਣੀ ਸੁਰੱਖਿਆ ਵਧਾ ਲੈਂਦਾ ਹੈ। ਉਹਨਾਂ ਕਿਹਾ ਕਿ ਕੇਜਰੀਵਾਲ ਨੂੰ Tarntaran ਆਉਣ ਤੋਂ ਪਹਿਲਾਂ ਪੰਜਾਬੀਆਂ ਨਾਲ ਕੀਤੇ ਵਾਅਦੇ ਪੂਰੇ ਕਰਨੇ ਚਾਹੀਦੇ ਸਨ। ਉਹਨਾਂ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ ਸੀ, ਪਰ ਉਹ ਆਪਣੇ ਕਰੀਬੀ ਸਾਥੀ ਨੂੰ ਨਸ਼ੇ ਤੋਂ ਮੁਕਤ ਨਹੀਂ ਕਰ ਸਕੇ। ਬਾਜਵਾ ਨੇ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਨੇ ਕਿਸੇ ਭਮੱਕੜ ਨੂੰ ਟਿਕਟ ਦੇਣ ਦੀ ਥਾਂ ਉਸ ਬੰਦੇ ਨੂੰ ਉਮੀਦਵਾਰ ਬਣਾਇਆ ਜਿਸ ਨੂੰ ਉਹ ਆਪ ਹੀ ਨਸ਼ਾ ਵੇਚਣ ਵਾਲਾ ਦੱਸਦੇ ਸਨ।
ਮੈਂ ਤੇ ਇਹ ਫਾਟਕ ਤੇ ਖੜਾ ਸੀ, ਤੁਹਾਡੇ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਆ ਰਿਹਾ ਸੀ। ਤੁਸੀਂ ਹੈਰਾਨ ਹੋਵੋਗੇ, ਸਾਰੇ ਪੁਲਿਸ ਦੇ ਮੁਲਾਜ਼ਮ ਔਨ ਡਿਊਟੀ, ਸਾਰਿਆਂ ਨੇ ਸਤਿ ਸ਼੍ਰੀ ਅਕਾਲ ਵੀ ਬੁਲਾਈ ਹੈ, ਸਲੂਟ ਵੀ ਮਾਰਿਆ। ਦੁਕਾਨਦਾਰਾਂ ਨੇ ਉੱਠ ਉੱਠ ਦੁਕਾਨਾਂ ਤੋਂ ਸਤਿ ਸ਼੍ਰੀ ਅਕਾਲ ਬੁਲਾਈ ਹੈ। ਲੋਕਾਂ ਨੇ ਸ਼ੀਸ਼ੇ ਖੁਲ੍ਹਾ ਕੇ ਇਹ ਗੱਲ ਕਹੀ ਕਿ ਇਹਨਾਂ ਨੂੰ ਗਲੋਂ ਲਾਹੋ। ਮੈਂ ਕਿਹਾ ਗਲੋਂ ਲਾਹਣ ਦਾ ਟਾਈਮ ਤੇ ਤੁਹਾਡੇ ਕੋਲ ਹੈ, Tarntaran ਵਾਲਿਆਂ ਕੋਲ ਬਟਨ ਨੱਪੋ, ਆਪੇ ਲਹਿ ਜਾਣਗੇ। ਤੁਸੀਂ ਬਟਨ ਹੀ ਨੱਪਣਾ। ਉਹ ਕਹਿੰਦੇ ਜੀ ਫਾਹੇ ਆਏ ਆ ਇਹਨਾਂ ਤੋਂ। ਤੁਸੀਂ ਅੱਜ ਤਕਰੀਬਨ ਮੇਰੇ ਖਿਆਲ ਦੋ ਹਜ਼ਾਰ ਪੁਲਿਸ ਦਾ ਮੁਲਾਜ਼ਮ ਜਿਹੜਾ ਲੋਕਾਂ ਨੂੰ ਜਦੋਂ ਲੋੜ ਪੈਂਦੀ ਰੋਜ਼ ਫਿਰੌਤੀ ਦਾ ਫੋਨ ਆਉਂਦਾ ਤੇ ਚੌਵੀ ਚੌਵੀ ਘੰਟੇ ਕੋਈ ਦਰਖਾਸਤ ਵੀ ਉਹਨਾਂ ਦੀ ਥਾਣਿਆਂ 'ਚ ਨਹੀਂ ਲਈ ਜਾਂਦੀ। ਅੱਜ ਕੇਜਰੀਵਾਲ ਵਾਸਤੇ ਤੇ ਭਗਵੰਤ ਵਾਸਤੇ ਦੋ ਹਜ਼ਾਰ ਪੁਲਿਸ ਮੁਲਾਜ਼ਮ, ਇਹ ਸਾਰੇ ਜ਼ਿਲ੍ਹੇ ਦੀ ਜਿੰਨੀ ਪੁਲਿਸ ਹੈ, Tarntaran 'ਚ ਬਾਰਾਂ ਤੇਰਾਂ ਸੌ ਬੰਦਾ ਪੁਲਿਸ ਦਾ, ਤੇ ਨਾਲ ਦੇ ਜ਼ਿਲ੍ਹਿਆਂ ਤੋਂ ਪੁਲਿਸ ਬੁਲਾ ਕੇ ਇਹਨਾਂ ਦੇ ਫੰਕਸ਼ਨ ਕਰਾਉਂਦੇ ਫਿਰਦੇ। ਉਹਦਾ ਮਤਲਬ ਆਪ ਹੀ ਤੁਸੀਂ ਇਹ ਤੋਂ ਅਸੈਸ ਕਰ ਸਕਦੇ ਹੋ ਕਿੰਨੇ ਅਨਪਪੂਲਰ ਨੇ। ਜਦੋਂ ਸਾਰਿਆਂ ਨਾਲੋਂ ਵੱਧ ਪੁਲਿਸ ਪਹਿਰਾ ਦਿੰਦੀ ਹੋਏ ਤੇ ਸਮਝ ਲਓ ਕਿ ਲੀਡਰ ਜਿਹੜਾ ਅਨਪਪੂਲਰ, ਜਦੋਂ ਲੀਡਰ ਪਪੂਲਰ ਹੁੰਦਾ ਤੇ ਉਦੋਂ ਪੁਲਿਸ ਘੱਟ ਹੁੰਦੀ। ਤੋ ਇਸ ਗੱਲ ਕਾਰਨ ਮੇਰੀ ਤੇ ਅਸੈਸਮੈਂਟ ਹੈ ਕਿ ਸਾਇਲੈਂਟ ਵੋਟਰ ਸਪੈਸ਼ਲੀ Tarntaran ਦੇ ਵਿੱਚ, ਝਬਾਲ ਦੇ ਵਿੱਚ ਜਿਹੜੇ ਰੋਜ਼ ਹਾਲਾਤ ਵੇਖ ਰਹੇ ਨੇ, ਕਾਰੋਬਾਰ ਡਾਊਨ ਜਾ ਰਹੇ ਨੇ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਮਹਿਫੂਜ਼ ਨਹੀਂ, ਵੱਡੇ ਪੈਮਾਨੇ ਤੇ ਗਲਤਫਹਿਮੀ ਦੇ ਸ਼ਿਕਾਰ ਹੈ ਨੇ। ਸਾਰਾ ਸ਼ਹਿਰ ਪੀਲੇ ਝੰਡਿਆਂ ਨਾਲ ਤੇ ਬੈਨਰਾਂ ਨਾਲ ਕੇਜਰੀਵਾਲ ਦੇ ਭਰ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਨੂੰ, ਕੇਜਰੀਵਾਲ ਸਾਹਿਬ, ਤੁਸੀਂ ਇੱਕ ਵਾਅਦਾ ਕੀਤਾ ਨਸ਼ਾ ਮੁਕਤ ਕਰਨ ਦਾ, ਅਜੇ ਤੱਕ ਤੇ ਭਗਵੰਤ ਨਸ਼ਾ ਮੁਕਤ ਨਹੀਂ ਹੋਇਆ, ਤਾਂ ਤੁਸੀਂ ਇੱਥੇ ਲੈਣ ਕੀ ਆਏ ਹੋ ਜੀ? ਜੀ ਮੈਨੂੰ ਦੱਸੋ, ਦੇਣ ਕੀ ਆਏ ਹੋ ਇੱਥੇ? ਸਾਢੇ ਤਿੰਨ ਸਾਲ ਤੁਹਾਡੇ ਪਾਰਟੀ ਦੇ ਐਮਐਲਏ ਰਹੇ ਨੇ, ਕਿਸੇ ਇੱਕ ਗਲੀ ਵਿੱਚ ਇੱਟ ਨਹੀਂ ਲੱਗੀ। ਹੁਣ ਤੁਸੀਂ ਸੜਕਾਂ ਤੇ ਜਾ ਕੇ ਲੁੱਕ ਪਵਾਉਂਦੇ ਫਿਰਦੇ ਹੋ, ਜੇ ਬਾਈ ਇਲੈਕਸ਼ਨ ਨਾ ਆਉਂਦੀ ਤਾਂ ਲੁੱਕ ਪੈਣੀ ਸੀ ਕਿਤੇ। ਉਹ ਤਾਂ ਤੁਹਾਨੂੰ ਪਹਿਲਾਂ ਹੀ ਪਤਾ, ਇੱਥੇ ਤੇ ਹੈ ਕੋਈ ਨਹੀਂ ਇਹਨਾਂ ਨਾਲ। ਇੱਥੇ ਕੌਣ ਹੈ? ਇਹਨਾਂ ਭਵੱਕੜਾਂ ਚੋਂ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਸਕਿਆ, ਉਹ ਦੂਜੀ ਪਾਰਟੀ ਤੋਂ ਲਿਆਏ ਨੇ ਤੇ ਬੰਦੇ ਤੇ ਬਾਹਰੋਂ ਹੀ ਲੈ ਕੇ ਆਣੇ। ਤੁਸੀਂ ਮੈਨੂੰ ਦੱਸੋ ਇਹਨਾਂ ਕੋਲ ਕੋਈ ਆਪਣਾ? ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਜਿਹੜੇ ਆਪ ਆਦਮੀ ਦੇ ਪੁਰਾਣੇ ਇਹਨਾਂ ਦੇ ਉਹ ਹੈ ਨੇ, ਉਹ ਕੀ ਕਹਿੰਦੇ ਹੁੰਦੇ ਵੋਲੰਟੀਅਰ, ਉਹ ਕਾਕਾ ਤੁਹਾਨੂੰ ਤੇ ਪੁੱਛਿਆ ਕਿਸੇ ਨੂੰ ਨਹੀਂ, ਹੁਣ ਟਾਈਮ ਹੈ ਕਾਂਗਰਸ ਨੂੰ ਵੋਟਾਂ ਪਾਓ, ਮਾਂਜਾ ਲਾਓ ਇਹਦਾ ਹਰਮੀਤ ਸਿੰਘ ਸੰਧੂ ਦਾ, ਜਿਹੜਾ ਆਪੇ ਕਹਿੰਦਾ ਸੀ ਕੇਜਰੀਵਾਲ ਤੇ ਆ ਭਗਵੰਤ ਕਿ ਜੇ ਇਸ ਏਰੀਏ ਨੂੰ ਨਸ਼ਾ ਮੁਕਤ ਕਰਨਾ ਹੈ, ਪਹਿਲੇ Tarntaran ਨੂੰ ਹਰਮੀਤ ਸਿੰਘ ਸੰਧੂ ਮੁਕਤ ਕਰਨਾ ਪੈਣਾ। ਹੁਣ ਉਸੇ ਨੂੰ ਕੈਂਡੀਡੇਟ ਲੈ ਕੇ ਆ ਗਿਆ।
Tarntaran ਵਿਧਾਨ ਸਭਾ ਹਲਕੇ ਲਈ ਸਾਰੀਆਂ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਅੱਜ ਮੁੱਖ ਮੰਤਰੀ ਮਾਨ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਨੇ Tarntaran 'ਚ ਰੋਡ ਸ਼ੋਅ ਰਾਹੀਂ ਚੋਣ ਪ੍ਰਚਾਰ ਕੀਤਾ। ਇਸ ਮੌਕੇ ਮਾਨ ਨੇ ਲੋਕਾਂ ਨੂੰ ਸੰਬੋਧਨ ਦੌਰਾਨ ਕਿਹਾ ਕਿ ਉਹ ਇਸ ਹਲਕੇ ਦੇ ਤੀਹ ਪਿੰਡਾਂ ਦਾ ਦੌਰਾ ਕਰ ਚੁੱਕੇ ਨੇ, ਇਹ ਵੇਖ ਕੇ ਲੋਕ ਹੈਰਾਨ ਨੇ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਪਿੰਡਾਂ 'ਚ ਤਾਂ ਚੋਣ ਹਾਰਨ ਤੋਂ ਬਾਅਦ ਵੀ ਲੀਡਰ ਨਹੀਂ ਆਉਂਦਾ ਸੀਗਾ, ਤੁਸੀਂ ਮੁੱਖ ਮੰਤਰੀ ਹੋ ਕੇ ਸਾਡਾ ਸੁੱਖ ਸਾਂਦ ਪੁੱਛ ਰਹੇ ਹੋ। ਮਾਨ ਨੇ ਕਿਹਾ ਕਿ ਵਿਰੋਧੀ ਪਾਰਟੀਆਂ ਜ਼ਿਮਨੀ ਚੋਣਾਂ 'ਚ ਪੈਸੇ ਵੰਡਣ ਦੀ ਤਿਆਰੀ ਕਰ ਰਹੀਆਂ ਨੇ, ਉਹ ਤੁਹਾਡੇ ਹੀ ਪੈਸੇ ਨੇ, ਤੁਸੀਂ ਪੈਸੇ ਲੈ ਲੈਣਾ, ਪਰ VOTING ਵਾਲੇ ਦਿਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਹੀ ਵੋਟ ਪਾਉਣਾ। ਮਾਨ ਨੇ ਕਿਹਾ ਕਿ Tarntaran ਦੀਆਂ ਮੁੱਖ ਮੰਗਾਂ ਜ਼ਿਮਨੀ ਚੋਣ ਤੋਂ ਬਾਅਦ ਛੇਤੀ ਪੂਰੀਆਂ ਕੀਤੀਆਂ ਜਾਣਗੀਆਂ।
ਮੈਂ ਮੈਂ ਲਗਭਗ ਤੀਹ ਪਿੰਡਾਂ 'ਚ ਦੋ ਪਿਛਲੇ ਦੋ ਦਿਨਾਂ 'ਚ ਗਿਆ। ਮੈਂ ਨੌਸ਼ਹਿਰਾ ਡਾਲਾ ਗਿਆ, ਮੈਂ ਰਸੂਖ ਰਸੂਲਪੁਰ ਗਿਆ, ਚੀਮੇ ਗਿਆ, ਮੈਂ ਛੀਨੇ ਗਿਆ, ਮੈਂ ਸਾਰੇ ਪਿੰਡਾਂ ਦੇ ਵਿੱਚ ਆਂਦਾ ਜਿਹੜੇ ਨਾਲ ਦੁਆਲੇ ਪਿੰਡ ਨੇ ਜਿਹੜੇ, ਮੈਂ ਉਹਨਾਂ 'ਚ ਗਿਆ। ਮੈਂ ਗੱਗੂ ਗੱਗੋ ਬੂਹਾ ਗਿਆ, ਮੈਂ ਸਾਰੇ ਪਿੰਡਾਂ 'ਚ ਗਿਆ, ਝਬਾਲ ਦੇ ਪਿੰਡਾਂ 'ਚ ਗਿਆ। ਮੈਂ ਹਰੇਕ ਪਿੰਡ ਜਾ ਕੇ ਪੁੱਛਿਆ, ਹਰੇਕ ਪਿੰਡ ਨੇ ਐਂ ਜਵਾਬ ਦਿੱਤਾ, ਨਾ ਜੀ, ਹੋ ਸਕਦਾ ਤੁਸੀਂ Tarntaran ਵਾਲੇ ਰਿਕਾਰਡ ਤੋੜ ਦੋ। ਉਹ ਕੋਈ ਜਿੱਤਣ ਤੋਂ ਬਾਅਦ ਤੁਹਾਡੇ ਪਿੰਡ, ਤੁਹਾਡੇ ਆ ਗਲੀਆਂ ਚੌਂਕਾਂ 'ਚ ਕੋਈ ਮੁੱਖ ਮੰਤਰੀ ਆਇਆ ਨਹੀਂ? ਤੁਹਾਡਾ ਵੀ ਐਂ ਹੈ, ਐਂ ਆ ਬਸ, ਇਹ ਨਹੀਂ ਆਉਂਦੇ ਜੀ। ਉਹ ਕਹੇ ਇੱਕ ਮੈਨੂੰ ਕਹਿੰਦਾ, ਇਹ ਤਾਂ ਕਹਿੰਦਾ ਹਾਰ ਕੇ ਨਹੀਂ ਆਉਂਦੇ, ਤੁਸੀਂ ਜਿੱਤਣ ਦੀ ਗੱਲ ਕਰਦੇ ਹੋ। ਇਹ ਸੋ ਇਹ ਲੋਕ ਲਾਵਾਰਸ ਛੱਡੇ ਹੋਏ ਆ ਇਹਨਾਂ ਨੇ ਇਹਨਾਂ ਨੇ ਭੇਡਾਂ ਬੱਕਰੀਆਂ ਵਾਂਗੂ ਹੱਕਿਆ, ਕਦੇ ਇੱਧਰ ਨੂੰ ਲੈ ਗਏ, ਕਦੇ ਇੱਧਰ ਨੂੰ ਲੈ ਗਏ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਹ ਫੈਸਲਾ ਜਿਹੜਾ, ਮੈਨੂੰ ਪਤਾ ਲੱਗਿਆ ਪੈਸੇ ਦੇਣਗੇ, ਕਹਿੰਦੇ ਪੈਸੇ ਦੇਣਗੇ, ਪੈਸੇ ਬਹੁਤ ਆ ਇਹਨਾਂ ਕੋਲੇ, ਕਹਿੰਦੇ ਵੀ ਪੈਸੇ ਵੰਡਣ ਗਿਆ ਦੋ ਤਿੰਨ ਰਾਤਾਂ 'ਚ। ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, Tarntaran ਵਾਲਿਓ, ਪਿੰਡਾਂ ਤੋਂ ਵੀ ਆਏ ਹੋਏ ਹੋ, ਜੇ ਤੁਹਾਨੂੰ ਇਹ ਪੈਸੇ ਰਾਤ ਬਰਾਤੇ ਦੇਣ ਆਏ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮਨਾ ਨਾ ਕਰਿਓ, ਲੈ ਲਿਓ, ਜਵਾਬ ਨਾ ਦਿਓ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਇਹਨਾਂ ਨੇ ਕਿਹੜਾ ਝੋਨਾ ਵੇਚਿਆ, ਤੁਹਾਡੇ ਹੀ ਨੇ। ਉਹ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਸੌ ਦਾ ਨੋਟ ਉਹੀ ਆ, ਓਏ ਕੋਨੇ ਤੇ ਹਲਦੀ ਜਿਹੀ ਲੱਗੀ ਹੋਈ ਆ, ਜਿਹੜਾ ਸੰਗਰਾਂਦ ਵਾਲੇ ਦਿਨ ਦਰਬਾਰ ਸਾਹਿਬ ਟੇਕ ਕੇ ਆਏ ਸੀ, ਉਹੀ ਆ ਓਏ, ਉਹੀ ਪੈਸੇ ਆ ਜਾਣਗੇ ਵਾਪਸ। ਓਏ ਇਹਨਾਂ ਤੋਂ ਬਸ ਐ ਪੈਸੇ ਫੜ ਕੇ ਕਹਿ ਦਿਓ ਵੀ ਹਾਂ, ਤੇ ਗਿਆਰਾਂ ਤਰੀਕ ਨੂੰ ਤਿੰਨ ਨੰਬਰ ਵਾਲਾ ਬਟਨ ਦੱਬ ਕੇ ਕਰ ਦਿਓ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦਿਓ, ਬਾਕੀਆਂ ਨੂੰ ਮਾਫ ਹੈ। ਬਹੁਤ ਸਮਝਦਾਰ ਇਲਾਕਾ ਬਈ, ਬਹੁਤ ਸਮਝਦਾਰ ਇਲਾਕਾ।
ਰੋਡ ਸ਼ੋਅ 'ਚ ਲੋਕਾਂ ਨੂੰ ਸੰਬੋਧਨ ਦੌਰਾਨ Arvind Kejriwal ਨੇ ਕਿਹਾ ਕਿ ਮਾਨ ਸਰਕਾਰ ਗੈਂਗਸਟਰਾਂ ਤੇ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ। ਉਹਨਾਂ ਕਿਹਾ ਕਿ ਜੋ ਕੰਮ ਦੂਜੀਆਂ ਪਾਰਟੀਆਂ ਸੱਤਰ ਸਾਲ ਦੇ ਰਾਜ ਦੌਰਾਨ ਨਹੀਂ ਕਰ ਸਕੀਆਂ, ਉਹ ਕੰਮ ਮਾਨ ਸਰਕਾਰ ਨੇ ਆਪਣੇ ਤਿੰਨ ਸਾਲ ਦੇ ਕਾਰਜਕਾਲ ਦੌਰਾਨ ਕਰਕੇ ਦਿਖਾਏ ਨੇ। ਸਰਕਾਰ ਨੇ ਬਿਨਾਂ ਰਿਸ਼ਵਤ ਛਪੰਜਾ ਹਜ਼ਾਰ ਨੌਕਰੀਆਂ ਦਿੱਤੀਆਂ ਨੇ। ਪੰਜਾਬ 'ਚ ਬਿਜਲੀ ਮੁਫਤ ਕੀਤੀ ਹੈ। ਕੇਜਰੀਵਾਲ ਨੇ ਗੈਂਗਸਟਰਾਂ ਨੂੰ ਇੱਕ ਹਫ਼ਤੇ ਦੇ ਅੰਦਰ Tarntaran ਛੱਡਣ ਦੀ ਚੇਤਾਵਨੀ ਦਿੱਤੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਰਾਜਾ ਵੜਿੰਗ ਵੱਲੋਂ ਸਵਰਗੀ ਕੇਂਦਰੀ ਮੰਤਰੀ ਬੂਟਾ ਸਿੰਘ ਬਾਰੇ ਕੀਤੀ ਗਈ ਟਿੱਪਣੀ ਦੀ ਕਰੜੀ ਨਿੰਦਾ ਕੀਤੀ।
सबसे पहले जो अभी मान साहब ने ऐलान किया, ये फाटक जंडियाला रोड का ये फ्लाईओवर ओवरब्रिज हम बनाएंगे। जैसे ही जिस दिन चुनाव जीतेंगे अगले दिन मान साहब उसकी फाइल को साइन करेंगे और आपके लिए इसका। मुझे पता चला यहाँ पे बहुत ट्रैफिक जाम होता है, आपको बड़ी तकलीफ होती है। ग्यारह तारीख को चुनाव है, जैसे ही चौदह तारीख को नतीजे आएंगे, चौदह को नतीजे आएंगे और उसके अगले हफ्ते में मान साहब फाइल साइन कर देंगे, आपके ये ओवरब्रिज की ओवरब्रिज बनना चालू हो जाएगा। दूसरा, यहाँ पे हमारी बेटियों के लिए, बहनों के लिए कॉलेज नहीं है, बॉर्डर एरिया है। आम आदमी पार्टी सबसे ज्यादा तवज्जो शिक्षा को देती है। यहाँ पे हम अपनी बच्चियों के लिए शानदार टेक्निकल कॉलेज बनाएंगे ताकि हमारी बच्चियों को अच्छी से अच्छी शिक्षा मिल सके। तीसरा, यहाँ जितने गैंगस्टर हैं, आज उनको कह के जा रहा हूं, या तो Tarntaran छोड़ दो।
सारे गैंगस्टर, गैंगस्टरों से, फिरौती करने वालों से आपको मुक्ति दिलाएंगे। उनको मैं आज चेतावनी देके जा रहा हूं, एक हफ्ता बचा है, एक हफ्ते के अंदर Tarntaran क्या पंजाब छोड़ के चले जाओ। पूरे पंजाब के धीरे धीरे सफाया कर रहे हैं पूरे पंजाब से गैंगस्टरों का, फिरौती मांगने वालों का। और दोस्तों, अभी एक दो दिन पहले कांग्रेस पार्टी के एक बड़े नेता ने बूटा सिंह जी के ऊपर बहुत गंदी टिप्पणी करी थी। जो शब्द उन्होंने इस्तेमाल किए वो तो मैं यहां कह भी नहीं सकता, उसकी हम कड़ी निंदा करते हैं। लेकिन मैं ये कहना चाहता हूं, ये कांग्रेस पार्टी की मानसिकता को दिखाता है कि वो किस तरह से उन समाज के लोगों को सोचते हैं।
ਪੰਜਾਬ ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਪ੍ਰਸ਼ਾਸਨ ਵੱਲੋਂ ਖੰਨਾ ਦੇ ਕਰਤਾਰ ਨਗਰ ਵਿਖੇ ਬਦਨਾਮ ਨਸ਼ਾ ਤਸਕਰ ਵਿੱਕੀ ਵੱਲੋਂ ਸਰਕਾਰੀ ਜ਼ਮੀਨ ਤੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਏ ਗਏ ਘਰ ਨੂੰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਵਿੱਕੀ ਖਿਲਾਫ ਐਨਡੀਪੀਐਸ ਐਕਟ ਤਹਿਤ ਦੋ ਪਰਚੇ ਦਰਜ ਨੇ। ਪੁਲਿਸ ਨੇ ਉਸ ਕੋਲੋਂ ਵੱਡੀ ਮਾਤਰਾ 'ਚ ਆਈਸ ਡਰੱਗ ਅਤੇ ਅਫੀਮ ਬਰਾਮਦ ਕੀਤੀ ਸੀ। ਵਿੱਕੀ ਨੇ ਨਸ਼ਿਆਂ ਦੀ ਕਾਲੀ ਕਮਾਈ ਨਾਲ ਕਰਤਾਰ ਨਗਰ ਵਾਲੇ ਆਲੀਸ਼ਾਨ ਘਰ ਬਣਾਏ, ਜਿਸ ਨੂੰ ਢਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਖਿਲਾਫ ਬੁਲਡੋਜ਼ਰ ਕਾਰਵਾਈ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਅੱਜ ਅ, ਖੰਨਾ ਪੁਲਿਸ ਵੱਲੋਂ ਅ, ਕਰਤਾਰ ਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਅ, ਵਿੱਕੀ ਸਨ ਆਫ ਬਿੱਟੂ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ ਤੇ ਅ, ਜੋ ਵਿੱਕੀ ਸਨ ਆਫ ਬਿੱਟੂ ਹੈ, ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕੱਦਮੇ ਦਰਜ ਹੈ। ਇੱਕ ਮੁਕੱਦਮੇ ਦੇ ਵਿੱਚ ਇਹਦੇ ਕੋਲੋਂ ਕਮਰਸ਼ੀਅਲ ਰਿਕਵਰੀ ਆਫ ਆਈਸ, ਡੇਢ ਕਿਲੋ ਆਈਸ ਤੇ ਇੱਕ ਕਿਲੋ ਅਫੀਮ ਬਰਾਮਦ ਹੋਈ ਸੀਗੀ। ਤੇ ਹੁਣ ਇਹ ਅ, ਇੱਥੇ ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ, ਹੁਣ ਇਹਨੇ ਕਰਤਾਰ ਨਗਰ ਦੇ ਵਿੱਚ ਇੱਕ ਇਲੀਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਹਾ ਸੀਗਾ। ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਨਿਸਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੀਗਲ ਪਾਈ ਗਈ ਤੇ ਮਿਊਨਿਸਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸਸ ਦਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਨਿਸਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਆਪਣਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ। ਆ ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਅੰਦਰ ਇੱਕ ਅ, ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਅ, ਤੇ ਐਡਮਿਨਿਸਟ੍ਰੇਸ਼ਨ ਵੱਲੋਂ ਤੇ ਇੱਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ, ਜੋ ਇੱਦਾਂ ਆਪਣੀ ਇਲੀਗਲ ਪ੍ਰਾਪਰਟੀਆਂ ਵਗੈਰਾ ਬਣਾਉਂਦੇ ਹੈ ਤੇ ਅੱਗੇ ਉਹਨਾਂ ਦੇ ਉੱਪਰ ਐਜ਼ ਪਰ ਲਾਅ ਐਕਸ਼ਨ ਹੁੰਦਾ ਰਹੇਗਾ।
ਪੰਜਾਬ ਭਾਜਪਾ ਨੇ ਦਿੱਲੀ ਦੇ ਚਾਂਦਨੀ ਚੌਕ ਦਾ ਨਾਮ ਬਦਲ ਕੇ ਸ਼ੀਸ਼ਗੰਜ ਚੌਕ ਰੱਖਣ ਦੀ ਮੰਗ ਕੀਤੀ ਹੈ। ਪੰਜਾਬ ਭਾਜਪਾ ਨੇ ਇਸ ਸੰਬੰਧੀ ਦਿੱਲੀ ਦੀ ਸੀਐਮ ਰੇਖਾ ਗੁਪਤਾ ਨੂੰ ਬਕਾਇਦਾ ਇੱਕ ਪੱਤਰ ਵੀ ਭੇਜ ਦਿੱਤਾ ਹੈ। ਪੰਜਾਬ ਭਾਜਪਾ ਨੇ ਮੰਗ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਤੇ ਇਸ ਦਾ ਐਲਾਨ ਕੀਤਾ ਜਾਵੇ।
ਇੰਨਾ ਹੀ ਨਹੀਂ, ਭਾਜਪਾ ਨੇ ਚਾਂਦਨੀ ਚੌਕ ਦੇ ਆਸ-ਪਾਸ ਦੇ ਤਿੰਨ ਮੈਟਰੋ ਸਟੇਸ਼ਨਾਂ ਦੇ ਨਾਮ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲ ਦਾਸ ਦੇ ਨਾਮ ਤੇ ਰੱਖਣ ਦੀ ਵੀ ਮੰਗ ਕੀਤੀ ਹੈ। ਇਹ ਪੱਤਰ ਪੰਜਾਬ ਭਾਜਪਾ ਵੱਲੋਂ ਸੂਬਾਈ ਬੁਲਾਰੇ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਭੇਜਿਆ ਹੈ। ਬਲੀਏਵਾਲ ਦਾ ਕਹਿਣਾ ਹੈ ਕਿ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਸੀ, ਇਸ ਲਈ ਉਸ ਜਗ੍ਹਾ ਦਾ ਨਾਮ ਵੀ ਉਹਨਾਂ ਦੇ ਬਲੀਦਾਨ ਨੂੰ ਸਮਰਪਿਤ ਹੋਣਾ ਚਾਹੀਦਾ ਹੈ।
ਮੈਂ ਰੇਖਾ ਗੁਪਤਾ ਜੀ, ਜੋ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਇੱਕ ਚਿੱਠੀ ਭੇਜੀ ਹੈ। ਚਿੱਠੀ ਹੈਗੀ ਆ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਜਿਹੜਾ ਦਿਵਸ ਆ ਰਿਹਾ, ਦਿਹਾੜਾ ਆ ਰਿਹਾ, ਉਸ ਨੂੰ ਸਮਰਪਿਤ, ਜਿਹਦੇ ਵਿੱਚ ਮੈਂ ਉਹਨਾਂ ਅੱਗੇ ਇੱਕ ਮੰਗ ਰੱਖੀ ਹੈ, ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਜਿਹੜਾ ਚਾਂਦਨੀ ਚੌਂਕ ਹੈ, ਉਹ ਚਾਂਦਨੀ ਚੌਂਕ ਜਿੱਥੇ ਗੁਰੂ ਸਾਹਿਬ ਦਾ ਸੀਸ ਧੜ ਤੋਂ ਵੱਖ ਕੀਤਾ ਗਿਆ, ਜਿੱਥੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ, ਉਹ ਚਾਂਦਨੀ ਚੌਂਕ ਜਿੱਥੇ ਇਤਿਹਾਸ ਕਹਿੰਦਾ ਹੈ ਕਿ ਸਵਾ ਮਣ ਜਨੇਊ ਲਾਉਣ ਤੋਂ ਬਾਅਦ ਔਰੰਗਜ਼ੇਬ ਰੋਟੀ ਖਾਂਦਾ ਹੁੰਦਾ ਸੀ, ਉੱਥੇ ਲੱਖਾਂ ਲੋਕਾਂ ਤੇ ਅਤਿਆਚਾਰ ਹੋਇਆ ਹੋਊਗਾ, ਕਿੰਨਾ ਦਾ ਧਰਮ ਪਰਿਵਰਤਨ ਕਰਵਾਇਆ ਗਿਆ ਹੋਊਗਾ, ਕਿੰਨੇ ਲੋਕਾਂ ਨੂੰ ਮਾਰਿਆ ਜਾਂ ਸ਼ਹੀਦ ਕੀਤਾ ਗਿਆ ਹੋਊਗਾ। ਉਹ ਚਾਂਦਨੀ ਚੌਂਕ ਦਾ ਨਾਮ ਸਾਨੂੰ ਉਸ ਵੇਲੇ ਦੇ ਹੋਏ ਜ਼ਬਰ ਜ਼ੁਲਮ ਦੀ ਅੱਜ ਵੀ ਅਹਿਸਾਸ ਕਰਾਉਂਦਾ ਕਿ ਉਹ ਜ਼ਬਰ ਜ਼ੁਲਮ ਦੀ ਜਗ੍ਹਾ ਸੀ। ਸੋ ਮੈਂ ਅੱਜ ਉਹਨਾਂ ਤੋਂ ਬੇਨਤੀ ਕੀਤੀ ਕਿ ਜਿਹੜਾ ਇਹ ਚਾਂਦਨੀ ਚੌਂਕ ਹੈ, ਉਸ ਦਾ ਨਾਮ ਬਦਲ ਕੇ ਸੀਸਗੰਜ ਕਰ ਦਿੱਤਾ ਜਾਵੇ, ਕਿਉਂਕਿ ਉਸ ਜਗ੍ਹਾ ਦੇ ਉੱਪਰ ਗੁਰਦੁਆਰਾ ਸੀਸਗੰਜ ਹੈ ਤੇ ਉਹ ਇਲਾਕਾ ਸੀਸਗੰਜ ਦੇ ਨਾਮ ਦੇ ਨਾਲ ਜਾਣਿਆ ਜਾਵੇ, ਉਸ ਦਾ ਨਾਮ ਤਬਦੀਲ ਕੀਤਾ ਜਾਵੇ, ਕਿਉਂਕਿ ਦਿੱਲੀ ਦੇ ਵਿੱਚ ਪਹਾੜਗੰਜ, ਦਰਿਆਗੰਜ ਵੈਸੇ ਇਲਾਕੇ ਹੈਗੇ ਨੇ, ਤਾਂ ਸੀਸਗੰਜ ਇਹਨੂੰ ਵੀ ਮਹੱਤਤਾ ਦਿੱਤੀ ਜਾਵੇ, ਕਿਉਂਕਿ ਲੋਕ ਆਇਆ ਕਰਨ ਤੇ ਉਹ ਇਤਿਹਾਸ ਤੋਂ ਜਾਣੂ ਹੋਣ। ਦੂਸਰੀ ਮੈਂ ਬੇਨਤੀ ਉਹਨਾਂ ਨੂੰ ਇਹ ਕੀਤੀ ਹੈ ਕਿ ਜਿੰਨੇ ਤਿੰਨ ਮੈਟਰੋ ਸਟੇਸ਼ਨ ਨਾਲ ਲੱਗਦੇ ਨੇ ਚਾਂਦਨੀ ਚੌਂਕ ਦੇ, ਉਹਨਾਂ ਤਿੰਨ ਮੈਟਰੋ ਸਟੇਸ਼ਨਾਂ ਦੇ ਵਿੱਚੋਂ ਨਾਮ ਬਦਲ ਕੇ ਇੱਕ ਭਾਈ ਸਤੀ ਦਾਸ ਜੀ ਦੇ ਨਾਮ ਦੇ ਉੱਪਰ, ਇੱਕ ਭਾਈ ਮਤੀ ਦਾਸ ਜੀ ਦੇ ਨਾਮ ਦੇ ਉੱਪਰ ਤੇ ਇੱਕ ਭਾਈ ਦਿਆਲਾ ਜੀ ਦੇ ਨਾਮ ਦੇ ਉੱਪਰ ਮੈਟਰੋ ਸਟੇਸ਼ਨਾਂ ਦਾ ਵੀ ਨਾਮ ਰੱਖਿਆ, ਕਿਉਂਕਿ ਲੱਖਾਂ ਲੋਕ ਉੱਥੋਂ ਗੁਜ਼ਰਦੇ ਨੇ, ਤਾਂ ਉਹਨਾਂ ਨੂੰ ਇਹ ਪਤਾ ਲੱਗੇ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੇ ਇਹਨਾਂ ਸਿੱਖਾਂ ਦੀ ਸ਼ਹਾਦਤ ਜੁਰਮ ਦੇ ਖਿਲਾਫ ਸੀ, ਜ਼ਬਰ ਦੇ ਖਿਲਾਫ ਸੀ ਤੇ ਆਪ ਦਾ ਜਿਹੜਾ ਧਰਮ ਹੈ ਉਹਨੂੰ ਤੇ ਹਿੰਦ ਧਰਮ ਦੀ ਰੱਖਿਆ ਕਰਨ ਦੇ ਲਈ ਸੀਗੀ, ਤਾਂ ਉਹਨਾਂ ਨੇ ਆਪ ਦੀ ਸਰੀਰ ਤਿਆਗਿਆ, ਕੁਰਬਾਨੀ ਦਿੱਤੀ, ਉਸ ਦਾ ਅਹਿਸਾਸ ਕਰਾਇਆ ਜਾਵੇ। ਸੋ ਇਸ ਕਰਕੇ ਮੈਂ ਜਿਹੜੀ ਚਿੱਠੀ ਹੈ ਉਹ ਸ਼੍ਰੀਮਤੀ ਰੇਖਾ ਗੁਪਤਾ ਜੀ ਨੂੰ ਭੇਜੀ ਹੈ। ਧੰਨਵਾਦ।
ਰਾਜਾ ਵੜਿੰਗ ਦੇ ਵਿਵਾਦ ਤੋਂ ਬਾਅਦ ਕਾਂਗਰਸ Tarntaran 'ਚ ਇੱਕ ਪੋਸਟਰ ਕਾਰਨ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਹੈ। ਕਾਂਗਰਸ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਤਸਵੀਰ ਅਤੇ ਭਾਈ ਜੀਵਨ ਸਿੰਘ ਜੀ ਦੀ ਤਸਵੀਰ ਨੂੰ ਆਪਣੇ ਰਾਜਨੀਤਿਕ ਸਮਾਗਮਾਂ 'ਚ ਵਰਤਣ ਦੀ ਅਕਾਲੀ ਦਲ ਨੇ ਕਰੜੀ ਨਿਖੇਧੀ ਕੀਤੀ ਹੈ।
ਪਹਿਲਾਂ ਪਾਰਟੀ ਪ੍ਰਧਾਨ Sukhbir Badal ਨੇ ਇਸ ਤੇ ਇਤਰਾਜ਼ ਪ੍ਰਗਟਾਇਆ ਸੀ ਤੇ ਹੁਣ ਸਾਬਕਾ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਨੇ ਕਿਹਾ ਕਿ ਕਾਂਗਰਸ ਨੇ ਗੁਰੂ ਸਾਹਿਬਾਨ ਦੀ ਤਸਵੀਰ ਰਾਹੁਲ ਗਾਂਧੀ, ਸੋਨੀਆ ਗਾਂਧੀ, ਪ੍ਰਿਯੰਕਾ ਗਾਂਧੀ ਸਮੇਤ ਹੋਰ ਅਨੇਕਾਂ ਕਾਂਗਰਸੀਆਂ ਦੀਆਂ ਤਸਵੀਰਾਂ ਨਾਲ ਲਗਾ ਕੇ ਬੱਜਰ ਗੁਨਾਹ ਕੀਤਾ ਹੈ। ਗੁਰੂ ਸਾਹਿਬ ਦੀਆਂ ਪਵਿੱਤਰ ਤਸਵੀਰਾਂ ਸਾਡੀ ਸ਼ਰਧਾ ਅਤੇ ਸਤਿਕਾਰ ਦਾ ਕੇਂਦਰ ਨੇ। ਉਹ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਪ੍ਰਚਾਰ ਸਮੱਗਰੀ ਜਾਂ ਚੋਣ ਮੁਹਿੰਮ ਦਾ ਹਿੱਸਾ ਨਹੀਂ ਹਨ। ਰਣੀਕੇ ਨੇ ਕਾਂਗਰਸ ਤੋਂ ਤੁਰੰਤ ਇਸ ਗਲਤੀ ਲਈ ਸਿੱਖ ਕੌਮ ਤੋਂ ਮੁਆਫੀ ਮੰਗਣ ਦੀ ਅਪੀਲ ਕੀਤੀ ਹੈ।
ਬੜੇ ਦੁੱਖ ਨਾਲ ਭਰੇ ਮਨ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਕਾਂਗਰਸ ਦੀ ਮਾਨਤਾ ਇੰਨੀ ਦਿਨੋਂ ਦਿਨ ਡਿੱਗ ਰਹੀ ਹੈ ਕਿ ਉਹ ਅੱਜ ਧਰਮ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ, ਗੁਰੂ ਸਾਹਿਬਾਂ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ, ਸ਼ਹੀਦਾਂ ਦਾ ਸਤਿਕਾਰ ਕਰਨਾ ਵੀ ਭੁੱਲਦੀ ਜਾ ਰਹੀ ਹੈ। ਇਸ ਲਈ ਇਹਦੀ ਅਸੀਂ ਜਿੰਨੀ ਵੀ ਨਿੰਦਿਆ ਕਰੀਏ ਉਹ ਥੋੜ੍ਹੀ ਹੈ। ਕੁਝ ਦਿਨ ਪਹਿਲਾਂ ਇਹਨਾਂ ਨੇ ਇੱਕ ਇਕੱਠ ਕੀਤਾ ਤੇ ਉਹਦੇ ਵਿੱਚ ਇਸ਼ਤਿਹਾਰ ਇੱਕ ਬਣਾਇਆ, ਤੁਰਚ ਸਾਡੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਵਿੱਤਰ ਸੀਸ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਲੈ ਕੇ ਜਿਹੜੇ ਦਿੱਲੀ ਤੋਂ ਆ ਰਹੇ ਆ, ਫੋਟੋ ਤੁਸੀਂ ਦੇਖ ਸਕਦੇ ਹੋ। ਉਹਨਾਂ ਦੀ ਉੱਪਰ ਕਾਂਗਰਸ ਲੀਡਰਾਂ ਦੀਆਂ ਲੱਗੀਆਂ ਨੇ, ਥੱਲੇ ਲੀਡਰ ਸਾਹਿਬਾਨ ਬੈਠੇ ਨੇ ਤੇ ਉਹਦੇ ਨਾਲ ਥੱਲੇ ਆ ਸਭ ਤੋਂ ਉਹ ਗੁਰੂ ਸਾਹਿਬਾਂ ਦੀ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਸਰੂਪ ਜਿਹੜਾ ਨਜ਼ਰ ਆ ਰਿਹਾ। ਇਸ ਕਰਕੇ ਮੈਂ ਸਮਝਦਾ ਕਿ ਕੁਝ ਦਿਨ ਪਹਿਲਾਂ ਉਹਨਾਂ ਨੇ ਇੱਕ ਜਾਤੀਵਾਦ ਤੇ ਵੀ ਰਾਜਾ ਸਾਹਿਬ ਨੇ ਇਸੇ ਤਰ੍ਹਾਂ ਬੋਲਦਿਆਂ ਬਿਆਨ ਦੇ ਦਿੱਤਾ। ਉਹਦੀ ਮਾਨਸਿਕਤਾ ਦਾ ਵੀ ਪਤਾ ਲੱਗਾ ਵੀ ਕਿੰਨੀ ਥੱਲੇ ਆ ਗਈ, ਕਿੰਨਾ ਇਹਨਾਂ ਦੇ ਮਨ 'ਚ ਹਮੇਸ਼ਾ ਹੀ ਨਫ਼ਰਤ ਭਰਿਆ ਦੇਸ਼ ਬਾਰੇ। ਮੈਂ ਕਹਿੰਦਾ ਕਿ ਕੀ ਇਹੋ ਜਿਹੇ ਲੋਕ ਦੇਸ਼ ਦਾ ਕਰ ਸਕਣਗੇ ਜੇ ਇੱਕ ਧਰਮ ਦੀ ਫਿਲਾਸਫੀ, ਧਰਮ ਦਾ ਵਿਰਸਾ, ਧਰਮ ਦੀ ਮਰਜ਼ਾਦਾ ਨਹੀਂ ਸਮਝਦੇ ਵੀ ਸਾਨੂੰ ਗੁਰੂ ਸਾਹਿਬਾਂ ਦਾ ਤਾਂ ਜਿੰਨਾ ਵੀ ਸਤਿਕਾਰ ਕਰੀਏ, ਜਿੰਨਾ ਵੀ ਸਤਿਕਾਰ ਕਰੀਏ ਉਹ ਥੋੜ੍ਹਾ। ਸ਼ਹੀਦਾਂ ਦਾ ਜਿਨ੍ਹਾਂ ਦੇ ਸਿਰ ਤੇ ਅੱਜ ਆਪਾਂ ਸਾਰਾ ਫਿਰ ਰਹੇ ਹਾਂ ਜਾਂ ਮਾਣ ਸਤਿਕਾਰ ਜਾਂ ਉਹਨਾਂ ਦੀ ਹਵਾਲੇ ਦਿੰਦੇ ਆਪਾਂ ਲੋਕਾਂ ਨੂੰ, ਤੇ ਉਹਨਾਂ ਨੇ ਕੁਰਬਾਨੀਆਂ ਦੇ ਕੇ ਸਾਰਾ ਕੁਝ ਇਹ ਕੀਤਾ ਤੇ ਅੱਜ ਅਸੀਂ ਉਹਨਾਂ ਦਾ ਸਤਿਕਾਰ ਕਰਨਾ ਹੀ ਭੁੱਲਦੇ ਜਾ ਰਹੇ ਹਾਂ। ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਘੋਰ ਇਹਦੀ ਨਿੰਦਿਆ ਕਰਦਾ। ਗੁਰੂ ਕਿਰਪਾ ਕਰੇ ਇਹਨਾਂ ਦੀ ਮੱਤ ਨੂੰ ਸੁਧਾਰ ਦੇ ਵਿੱਚ ਲਿਆਵੇ। ਔਰ ਮੈਂ ਧਾਰਮਿਕ ਜਥੇਬੰਦੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਇਹਨਾਂ ਦੀ ਜਿੰਨੀ ਵੀ ਨਿੰਦਿਆ ਹੋ ਸਕਦੀ ਉਹ ਕਰਨ, ਤਾਂ ਜੋ ਅੱਗੇ ਤੋਂ ਇਹੋ ਜਿਹੀ ਇਹ ਹਰਕਤ ਜਿਹੜੀ ਆ ਉਹ ਗੁਰੂ ਸਾਹਿਬਾਂ ਦੇ ਪਵਿੱਤਰ ਸੀਸ ਦਾ ਜਾਂ ਸ਼ਹੀਦਾਂ ਦੀ ਸੋਚ ਦੇ ਨਾਲ ਜਿਹੜਾ ਖਿਲਵਾੜ ਜਿਹੜਾ ਇਹੋ ਜਿਹਾ ਉਹ ਨਾ ਕਰ ਸਕਣ। ਬਹੁਤ ਵੱਡੀਆਂ ਮਨ ਨੂੰ ਸੱਟ ਪਹੁੰਚੀ ਇਹ ਇਹ ਫੋਟੋ ਵੇਖ ਕੇ, ਇਹ ਇਸ਼ਤਿਹਾਰ ਵੇਖ ਕੇ ਵੀ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਮਾਫੀ ਵੀ ਮੰਗਣੀ ਚਾਹੀਦੀ ਆ ਵੀ ਅਸੀਂ ਗਲਤੀ ਕਰ ਬੈਠੇ ਆ ਤੇ ਏਡੀ ਵੱਡੀ ਗਲਤੀ ਕੋਈ ਗਾਂਹ ਨਾ ਕਰੇ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। DIG Bhullar ਦਾ ਅਦਾਲਤ ਤੋਂ ਫਿਰ ਮਿਲਿਆ ਪੰਜ ਦਿਨ ਦਾ ਰਿਮਾਂਡ। ਅਦਾਲਤ ਨੇ ਵਿਚੋਲੇ ਕ੍ਰਿਸ਼ਨੂ ਨੂੰ ਜੇਲ੍ਹ ਭੇਜਿਆ। ਭੁੱਲਰ ਦੇ ਵਕੀਲ ਨੇ ਕਿਹਾ ਕਿ ਸੀਬੀਆਈ ਦੀ ਪੰਜਾਬ 'ਚ ਐਂਟਰੀ ਗਲਤ। ਸੀਬੀਆਈ ਨੇ ਕਿਹਾ ਦੋਸ਼ ਸਹੀ ਤਾਂ ਭੁੱਲਰ ਨੂੰ ਨਹੀਂ ਛੱਡ ਸਕਦੇ। ਆਮ ਆਦਮੀ ਪਾਰਟੀ ਦੇ ਵਫਦ ਨੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਕੀਤੀ ਮੁਲਾਕਾਤ। ਰਾਜਪਾਲ ਅੱਗੇ ਚੁੱਕਿਆ Panjab University ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਮਾਮਲਾ। HARPAL CHEEMA ਨੇ ਕਿਹਾ ਫੈਸਲੇ ਖਿਲਾਫ ਹਰ ਪੱਧਰ ਤੇ ਕਾਨੂੰਨੀ ਲੜਾਈ ਲੜਾਂਗੇ। ਵਿਰੋਧੀ ਧਿਰ ਦੇ ਆਗੂ Partap Singh Bajwa ਨੇ ਮਾਨ ਸਰਕਾਰ ਤੇ ਤਿੱਖੇ ਹਮਲੇ ਕੀਤੇ। ਬਾਜਵਾ ਨੇ ਕਿਹਾ ਮਾਨ ਤੇ ਕੇਜਰੀਵਾਲ ਦੀ ਸੁਰੱਖਿਆ ਲਈ Tarntaran 'ਚ ਦੋ ਹਜ਼ਾਰ ਪੁਲਿਸ ਮੁਲਾਜ਼ਮ ਲਗਾਏ। ਜਿਸ ਲੀਡਰ ਨੂੰ ਲੋਕ ਪਸੰਦ ਨਹੀਂ ਕਰਦੇ, ਉਹ ਵਧਾਉਂਦਾ ਹੈ ਆਪਣੀ ਸਿਕਿਉਰਿਟੀ। ਮੁੱਖ ਮੰਤਰੀ Bhagwant Mann ਤੇ ਆਪ ਸੁਪਰੀਮੋ Arvind Kejriwal ਨੇ Tarntaran 'ਚ ਕੱਢਿਆ ਰੋਡ ਸ਼ੋਅ। ਮਾਨ ਨੇ ਕਿਹਾ ਲੋਕ ਮੁੱਖ ਮੰਤਰੀ ਨੂੰ ਪਿੰਡਾਂ 'ਚ ਘੁੰਮਦੇ ਵੇਖ ਕੇ ਹੋ ਰਹੇ ਨੇ ਹੈਰਾਨ। ਇਹਨਾਂ ਪਿੰਡਾਂ 'ਚ ਹਾਰਨ ਤੋਂ ਬਾਅਦ ਵੀ ਨਹੀਂ ਵੜਦਾ ਸੀ ਕੋਈ ਸਿਆਸੀ ਲੀਡਰ। ਕੇਜਰੀਵਾਲ ਨੇ ਗੈਂਗਸਟਰਾਂ ਨੂੰ ਇੱਕ ਹਫ਼ਤੇ ਦੇ ਅੰਦਰ Tarntaran ਛੱਡਣ ਦੀ ਦਿੱਤੀ ਚੇਤਾਵਨੀ। ਕਿਹਾ ਪੰਜਾਬ 'ਚ ਗੁੰਡਾ ਰਾਜ ਨਹੀਂ ਚੱਲਣ ਦੇਵਾਂਗੇ। ਇਸ ਦੇ ਨਾਲ ਹੀ ਰਾਜਾ ਵੜਿੰਗ ਵੱਲੋਂ ਸਵਰਗੀ ਕੇਂਦਰੀ ਮੰਤਰੀ ਬੂਟਾ ਸਿੰਘ ਬਾਰੇ ਕੀਤੀ ਗਈ ਟਿੱਪਣੀ ਦੀ ਕੀਤੀ ਗਈ ਕਰੜੀ ਨਿੰਦਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.